ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DI। ਦੋਸਤੋ, ਅੱਜ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਧਾਰੀਵਾਲ ਦੀ, ਜਿੱਥੇ ਇੱਕ ਗੁੱਜਰ ਪਰਿਵਾਰ ਦੇ ਜਿਹੜੇ ਕੁੱਲ ਨੂੰ ਅੱਗ ਲੱਗੀ ਹੈ। ਅੱਗ ਲੱਗ ਕੇ ਜਿਹੜਾ ਕਿ ਪੂਰਾ ਸਮਾਨ ਸੜ ਕੇ ਸਵਾਹ ਹੋ ਗਿਆ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਕਿ ਅੰਦਰ ਸਾਰਾ ਸਮਾਨ ਸੀ ਉਹਨਾਂ ਦਾ ਸੜ ਕੇ ਸਵਾਹ ਹੋ ਗਿਆ। ਪਰ ਇੱਥੇ ਵੱਡੀ ਗੱਲ ਇਹ ਹੈਗੀ ਕਿ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਹੋ ਚੁੱਕਿਆ। ਪਰ ਦੱਸਿਆ ਵੀ ਜਾਂਦਾ ਹੈ ਕਿ ਇਸ ਘਰ 'ਚ ਕੁਝ ਦਿਨਾਂ ਨੂੰ ਕੁੜੀ ਦਾ ਵਿਆਹ ਵੀ ਹੈਗਾ ਸੀ। ਜੇ ਕੁੜੀ ਦੇ ਵਿਆਹ ਦਾ ਜਿਹੜਾ ਗਹਿਣਾ ਗੱਟਾ ਜਾਂ ਸਮਾਨ ਦਾਜ ਬਣਾਇਆ ਗਿਆ ਸੀ, ਉਹ ਵੀ ਸਮਾਨ ਸਾਰਾ ਸੜ ਕੇ ਸਵਾਹ ਹੋ ਗਿਆ। ਤੁਸੀਂ ਮੇਰੇ ਪਿੱਛੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿੱਥੇ ਕਿ ਪਾਣੀ ਬੁਝਾਉਣ ਲਈ ਗੱਡੀਆਂ ਵੀ ਪਹੁੰਚੀਆਂ, ਪਰ ਇੱਥੇ ਜਿਹੜਾ ਪਾਣੀ ਜਿਹੜਾ ਅੱਗ ਦੇ ਕਾਬੂ ਹਜੇ ਤੱਕ ਜਿਹੜਾ ਨਹੀਂ ਪਾਇਆ ਜਾਇਆ ਕਰਦਾ। ਇਹ ਲਾਗੇ ਨਹਿਰ ਦਾ ਕੰਢਾ ਹੈਗਾ, ਜਿੱਥੇ ਨਹਿਰ ਦੇ ਕੰਢੇ ਕਿਸੇ ਪਾਸੋਂ ਅੱਗ ਲਗਾਈ ਗਈ ਸੀ, ਜਿਹੜੀ ਉੱਥੋਂ ਅੱਗ ਹਵਾ ਦਾ ਵੀ ਜਿਹੜਾ ਨਾ ਜ਼ੋਰ ਸੀ, ਜਿਹੜਾ ਹਵਾ ਇੱਧਰ ਦੀ ਚੱਲਣ ਕਾਰਨ ਜਿਸ ਗੁੱਜਰਾਂ ਦੇ ਕੋਲ ਨੂੰ ਅੱਗ ਲੱਗੀ ਹੈ। ਜਿਹੜੀ ਅੱਗ ਲੱਗਣ ਨਾਲ ਜੇ ਗੁੱਜਰਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਸੀ। ਵਿਆਹ ਸੀ, ਜਿਹੜਾ ਵਿਆਹ ਦਾ ਸਮਾਨ ਸੀ ਸਾਰਾ ਸੜ ਕੇ ਸੁਆਹ ਹੋ ਗਿਆ। ਜੇ ਦੱਸਿਆ ਜਾਂਦਾ ਕਿ ਫਾਇਰ ਬ੍ਰਿਗੇਡ ਤਿੰਨ ਗੱਡੀਆਂ ਨਾਲ ਜਿਹੜੀ ਇੱਥੇ ਅੱਗ ਦੇ ਕਾਬੂ ਪਾਇਆ ਗਿਆ। ਜੇ ਦੱਸਿਆ ਜਾਏ ਕਿ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਪਹੁੰਚੇ ਇੱਥੇ, ਪਰ ਇਸ ਪਰਿਵਾਰ ਨਾਲ ਗੱਲਬਾਤ ਵੀ ਕਰਾਂਗੇ, ਕਹਿਣਾ ਉਹਨਾਂ ਦਾ ਇਸ ਅੱਗ ਨੂੰ ਲੈ ਕੇ। ਚਲੋ ਇੱਥੇ ਗੱਲਬਾਤ ਕਰਾਂਗੇ ਇੱਥੇ ਲੋਕਾਂ ਨਾਲ ਵੀ ਤੇ ਪੀੜਤ ਪਰਿਵਾਰ ਨਾਲ ਵੀ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DI, Pathankot.
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਸਨਦੀਨ ਹੈ ਜੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਡੇਰੇ ਦੇ ਵਿੱਚ ਅੱਗ ਲੱਗੀ ਹੈ ਜਿਹੜੀ, ਕੀ ਕਾਰਨ ਹੈਗਾ?
ਅਸੀਂ ਕੋ ਤਿੰਨ ਕੁ ਵਜੇ ਦਾ ਟਾਈਮ ਸੀ, ਅਸੀਂ ਸੁੱਤੇ ਪਏ ਦੇ ਸੀ ਅੰਦਰ। ਨਹਿਰ ਵੱਲੋਂ ਅੱਗ ਆਈ ਆ ਆਪਣੇ ਆਪ ਉੱਧਰੋਂ ਪਿੱਛਿਓਂ, ਹਰ ਹਨੇਰੀ ਚੱਲਣ ਡਈ ਦੀ। ਸਾਨੂੰ ਕੋਈ ਉਸ ਵੇਲੇ ਅਸੀਂ ਫੋਨ ਕੀਤਾ ਗੱਡੀ ਨੂੰ, ਪਠਾਨਕੋਟੋਂ ਗੱਡੀ ਆਉਂਦਿਆਂ ਨੂੰ ਸਾਡਾ ਸਭ ਕੁਝ ਸੜ ਗਿਆ।
ਚੱਲ ਕੋਈ ਨਹੀਂ, ਹੌਸਲਾ ਕਰ, ਰੋਣਾ।
ਡੰਗਰ ਡੁੰਗਰ ਵੀ ਅੰਦਰ ਸੀਗੇ, ਕਿਸ ਤਰ੍ਹਾਂ
ਡੰਗਰ ਬਚਾ ਲਏ ਜੀ ਅਸੀਂ।
ਡੰਗਰ ਖੋਲ੍ਹੇ ਆ।
ਨੁਕਸਾਨ, ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਸ ਨੁਕਸਾਨ ਗਏ ਨਹੀਂ ਤਿੰਨਾਂ ਚੋਂ ਕੁੜੀਆਂ ਦੇ। ਹੁਣ ਕੁੜੀ ਦਾ ਵਿਆਹ ਸੀ, ਉਹਦੇ ਵੀ ਅਸੀਂ ਗਹਿਣੇ ਲਿਆਂਦੇ ਤੇ ਉਹ ਵੀ ਵਿੱਚੇ ਸੜ ਗਏ ਸਭ ਕੁਛ।
ਕੀ ਲੱਗਦਾ ਅੱਗ ਲੱਗਣ ਦਾ ਕਾਰਨ ਕੁਝ ਪਤਾ ਲੱਗਾ?
ਨਹੀਂ ਜੀ, ਸਾਨੂੰ ਕੋਈ ਪਤਾ, ਐਵੇਂ ਝੂਠ ਕਿਉਂ ਮਾਰੀ ਕਿਸੇ ਤੇ।
ਅੱਗ ਸਵੇਰ ਦੀ ਲੱਗੀ ਸੀ ਨਹਿਰ ਦੇ ਕੰਢੇ ਕਿ ਜਾਂ ਕਿਸੇ ਨੇ ਅਹ, ਬਾਅਦ ਚ?
ਇਹ ਕੁੜੀਆਂ ਆਈਆਂ ਸਾਡੀਆਂ ਬਾਹਰੋਂ ਉਸ ਵੇਲੇ, ਉਹਨਾਂ ਨੇ ਦੱਸਿਆ ਸਾਨੂੰ ਤਿੰਨ ਵਜੇ ਦਾ ਟਾਈਮ ਵੀ ਅੱਗ ਲੱਗੀ ਦੀ ਹੈ ਪਿੱਛੇ। ਅਸੀਂ ਉੱਠ ਕੇ ਖੜ੍ਹੇ ਹੋ ਗਏ, ਪਾਣੀ ਪੂਣੀ ਲੈ ਕੇ ਅਸੀਂ ਦੌੜੇ, ਪਰ ਅੱਗ ਸਾਡੇ ਕੋਲੋਂ ਕੰਟਰੋਲ ਨਹੀਂ ਹੋਈ। ਪਾਣੀ ਵਾਲਿਆਂ ਨੂੰ ਫੋਨ ਕੀਤਾ, ਹਨੇਰੀ ਚੱਲਣ ਡਈ ਦੀ ਸੀ, ਫਿਰ ਸਾਡੇ ਕੁੱਲਾਂ 'ਤੇ ਆ ਪਈ ਅੱਗ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਹੈ ਜੀ, ਜੋ ਹੱਕ ਇਨਸਾਫ ਹੈ, ਇੱਥੇ ਕਿਹੜਾ ਅਸੀਂ ਕਿਤੇ ਵੀ ਕਿਸੇ ਨੇ ਕੋਈ ਕੀਤਾ ਜਾਂ ਕਿਸੇ ਦੇ ਲਾਈਏ, ਜੋ ਇਨਸਾਫ ਹੈ। ਅਸੀਂ ਰਹਿਣਾ ਹੈਗਾ, ਬਰਸਾਤ ਕੱਟਣੀ ਹੈ, ਅੱਗੇ ਬਰਸਾਤ ਆ ਰਹੀ ਹੈ, ਸਾਡਾ ਕੋਲ ਦਾ ਕੁਝ ਨਹੀਂ ਰਿਹਾ, ਕੱਪੜੇ ਨਹੀਂ ਸਾਡੇ ਰਹੇ, ਮੰਜੇ ਨਹੀਂ ਰਹੇ, ਬੱਚਿਆਂ ਦੇ ਗਹਿਣੇ ਸੀ ਉਹ ਨਹੀਂ ਰਹੇ, ਜੋ ਕੱਪੜਾ ਲੀੜਾ ਸੀ ਸਭ ਸੜ ਗਿਆ ਸਾਡਾ, ਕੁਛ ਨਹੀਂ ਰਿਹਾ ਵੀ।
ਕੱਪੜਾ ਲੀੜਾ ਸਭ ਹੋ ਗਿਆ।
ਭਾਂਡੇ ਦੇਖ ਸਕਦੇ ਆਣ ਕੇ ਤੁਸੀਂ ਦੇਖ ਲਓ, ਇੱਥੇ ਮੌਕਾ ਦੇਖ ਲਓ। ਜੋ ਹੱਕ ਇਨਸਾਫ ਸਰਕਾਰ ਕੋਲ ਹੈ, ਸਾਨੂੰ ਮਦਦ ਮਿਲਣੀ ਚਾਹੀਦੀ।
ਨਾ ਜੀ ਆਪਣਾ?
ਮੇਰਾ ਨਾਮ ਸਰਪੰਚ ਅਮਰਜੀਤ ਸਿੰਘ, ਚੱਕ ਧਾਰੀਵਾਲ।
ਸਰਪੰਚ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਪਿੰਡ ਇੱਕ ਡੇਰਾ ਫੂਕਿਆ ਗਿਆ ਬੜੀ ਬੁਰੀ ਤਰ੍ਹਾਂ ਨਾਲ, ਕਾਫੀ ਨੁਕਸਾਨ ਵੀ ਇਹਨਾਂ ਦਾ ਹੋਇਆ ਪੀੜਤ ਪਰਿਵਾਰ ਦਾ।
ਇਹ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਕਿ ਅੱਗ ਆ ਗਈ ਹੈ ਪਿੱਛੋਂ ਨਹਿਰ ਤੋਂ, ਪਤਾ ਨਹੀਂ ਕਿਸ ਨੇ ਲਾਈ, ਕਿਸ ਨੇ ਨਹੀਂ ਲਾਈ। ਅਤੇ ਪ੍ਰਸ਼ਾਸਨ ਵੀ ਬਾਰ ਬਾਰ ਇਹੀ ਗੱਲ ਕਹਿੰਦਾ ਹੈ ਕਿ ਗਰਮੀਆਂ ਦੇ ਵਿੱਚ ਗਰਮੀ ਬਹੁਤ ਹੈ ਅਤੇ ਥਾਂ ਥਾਂ 'ਤੇ ਅੱਗਾਂ ਲੱਗ ਰਹੀਆਂ ਨੇ ਔਰ ਕੋਈ ਵੀ ਇਹੋ ਜਿਹਾ ਅੱਗ ਨਾ ਲਾਵੇ ਕੋਈ, ਜਿਹਦੇ ਨਾਲ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਹੋ ਸਕੇ। ਔਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਗਰੀਬ ਪਰਿਵਾਰ ਸੀ, ਇਹਨਾਂ ਦਾ ਸਭ ਕੁਝ ਹੀ ਸੜ ਗਿਆ ਜਿੰਨਾ ਵੀ ਸੀ। ਚਲੋ ਇਹਨਾਂ ਨੇ ਭੱਜ ਨੱਠ ਕਰਕੇ ਆਪਣੇ ਮਾਲ ਡੰਗਰ ਨੂੰ ਬਚਾਇਆ, ਲੇਕਿਨ ਇਹਨਾਂ ਨੇ ਰਿਪੋਰਟ ਵੀ ਕੀਤੀ ਜਲਦੀ ਤੋਂ ਜਲਦੀ ਆ ਕੇ ਅੱਗ ਬੁਝਾਈ ਜਾਵੇ, ਲੇਕਿਨ ਆਉਣ ਤੱਕ ਜਿੰਨਾ ਚਿਰ ਫਾਇਰ ਬ੍ਰਿਗੇਡ ਆਇਆ ਉਹ ਉਦੋਂ ਤੱਕ ਇਹਨਾਂ ਦਾ ਸਭ ਕੁਛ ਸੜ ਚੁੱਕਾ ਸੀ। ਬਾਕੀ ਸਾਰੇ ਮਦਦ ਕਰ ਰਹੇ ਆ, ਲਾਗੇ ਆਂਢੀ ਗੁਆਂਢੀ ਵੀ, ਪਿੰਡ ਦੇ ਲੋਕ ਸਾਰੇ ਮਿਲ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਇਹ ਅੱਗ ਜਿਹੜੀ ਆਦਮੀਆਂ ਦੇ ਹੱਥੋਂ ਬੇਕਾਬੂ ਹੋ ਚੁੱਕੀ ਸੀ, ਲੇਕਿਨ ਆ ਕੇ ਫਾਇਰ ਬ੍ਰਿਗੇਡ ਨੇ ਇਹਦੇ 'ਤੇ ਕੰਟਰੋਲ ਪਾਇਆ। ਔਰ ਬਾਕੀ ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਗਰੀਬ ਪਰਿਵਾਰ ਆ, ਇਹਨਾਂ ਦੇ ਬਾਰੇ ਸੋਚਿਆ ਜਾਵੇ ਤਾਂ ਕਿ ਇਹਨਾਂ ਵਿਚਾਰਿਆਂ ਨੇ ਅੱਗੇ ਆਪਣਾ ਬਰਸਾਤਾਂ ਆ ਰਹੀਆਂ ਨੇ, ਬਰਸਾਤਾਂ ਦੇ ਵਿੱਚ ਵੀ ਆਪਣਾ ਮਾਲ ਡੰਗਰ ਆਪਣੇ ਆਪ ਨੂੰ ਸੰਭਾਲਣਾ, ਇਹਨਾਂ ਦੇ ਕੋਲੇ ਕੁਛ ਵੀ ਨਹੀਂ ਰਿਹਾ, ਜੋ ਵੀ ਇਹਨਾਂ ਦੇ ਅੰਦਰ ਸੀਗਾ ਸਭ ਨੁਕਸਾਨਿਆ ਗਿਆ। ਆ ਮੈਂ ਇੱਕ ਦੇਖ ਰਿਹਾ ਮੋਟਰਸਾਈਕਲ ਵੀ ਅੰਦਰ ਲੱਗਿਆ ਹੋਇਆ ਸੀ, ਮੋਟਰਸਾਈਕਲ ਵੀ ਸੜ ਕੇ ਸੁਆਹ ਹੋ ਗਿਆ। ਹੋਰ ਵੀ ਜਿਹੜਾ ਅੰਦਰ ਸਮਾਨ ਸੀ ਉਹ ਸਾਰਾ ਹੀ ਸੜ ਗਿਆ। ਅਤੇ ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਤਾਂ ਕਿ ਇਹ ਆਪਣੇ ਪੈਰਾਂ ਸਿਰ ਆ ਸਕਣ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ।
ਠੀਕ ਤਾਂ ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਚੰਦਨ ਫਾਇਰਮੈਨ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜਾ ਇੱਥੇ ਚੱਕ ਧਾਰੀਵਾਲ ਆਇਆ ਨਾ ਅੱਗ ਲੱਗੀ ਕਾਫੀ?
ਸਰ, ਸੂਚਨਾ ਇਹ ਮਿਲੀ ਹੈ ਕਿ ਇੱਥੇ ਝਾੜੀਆਂ 'ਚ ਅੱਗ ਲੱਗੀ ਹੋਈ ਸੀ ਨਹਿਰ ਦੇ ਕੰਢੇ 'ਤੇ, ਔਰ ਉਹ ਅੱਗ ਆਉਂਦੀ ਆਉਂਦੀ ਇਹ ਗੁੱਜਰਾਂ ਦੇ ਘਰ ਨੂੰ ਇਹ ਜਾ ਵੜੀ ਹੈ ਅਤੇ ਜਿਹਦੇ ਕਾਰਨ ਉਹਦਾ ਕਾਫੀ ਨੁਕਸਾਨ ਹੋ ਗਿਆ ਅਤੇ ਸਾਰਾ ਉਹਦਾ ਘਰ ਸੜ ਗਿਆ ਜੀ।
ਕਿੰਨੀਆਂ ਗੱਡੀਆਂ ਆਈਆਂ ਤੇ ਅੱਗ ਤੇ ਕਾਬੂ ਪੂਰਾ ਪਾ ਲਿਆ ਗਿਆ?
ਸਰ, ਅੱਗ 'ਤੇ ਕਾਬੂ ਪਾ ਲਿਆ ਗਿਆ, ਲੇਕਿਨ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਦਾ ਸੀ ਕਿਉਂਕਿ ਅੱਗ ਬਹੁਤ ਜ਼ਿਆਦਾ ਸੀ, ਲੇਕਿਨ ਅੱਗ 'ਤੇ ਕਾਬੂ ਪਾ ਦਿੱਤਾ ਗਿਆ, ਬਾਕੀ ਸਮਾਨ ਉਹਦਾ ਬਚਾ ਦਿੱਤਾ ਹੈ ਜੀ।
ਕਿੰਨੀਆਂ ਗੱਡੀਆਂ ਦੀ ਮਦਦ ਜਿਹੜੀ ਲਈ ਗਈ ਅੱਗ ਬੁਝਾਉਣ 'ਚ?
ਸਰ, ਦੋ ਗੱਡੀਆਂ ਸਾਡੀਆਂ ਫਾਇਰ ਬ੍ਰਿਗੇਡ ਦੀਆਂ ਆ ਗਈਆਂ ਜੀ, ਉਹਨਾਂ ਨੇ ਅੱਗ ਆਉਂਦੇ ਹੀ ਅੱਗ 'ਤੇ ਕਾਬੂ ਪਾ ਲਿਆ ਜੀ।
ਤੁਸੀਂ ਦੇਖਿਆ ਅੰਦਰ ਕਾਫੀ ਜਿਹੜਾ ਘਰੇਲੂ ਨੁਕਸਾਨ ਹੋਇਆ ਜਾਂ ਕੋਈ ਜਾਨੀ ਨੁਕਸਾਨ ਵੀ?
ਨਹੀਂ ਸਰ, ਜਾਨੀ ਨੁਕਸਾਨ ਤਾਂ ਕੋਈ ਨਹੀਂ, ਬਸ ਘਰੇਲੂ ਥੋੜ੍ਹੇ ਜੋ ਕੁੱਪ ਕੱਪ ਸੀਗਾ, ਜੋ ਘਾਹ ਫੂਸ ਸੀਗਾ, ਉਹਦਾ ਸੜ ਗਿਆ ਜੀ।
ਅੰਦਰ ਪੇਟੀਆਂ ਪੂਟੀਆਂ ਵੀ ਦੇਖੀਆਂ ਜਿੱਦਾਂ ਕਹਿੰਦੇ ਕਾਫੀ।
ਹਾਂਜੀ, ਪੇਟੀਆਂ ਕੁਛ ਸਮਾਨ ਕੱਢ ਦਿੱਤਾ ਗਿਆ ਬਾਹਰ, ਜੋ ਬਚਾ ਸਕਦੇ ਸੀ ਉਹ ਬਚਾ ਲਿਆ ਗਿਆ ਜੀ।
ਸਰ, ਕੀ ਮਾਮਲਾ ਹੈਗਾ ਜਿਹੜੀ ਅੱਗ ਲੱਗੀ ਸੀਗੀ ਇੱਥੇ ਚੱਕ ਧਾਰੀਵਾਲ, ਤੁਸੀਂ ਮੌਕੇ ਤੇ ਆਏ?
ਅਸੀਂ ਮੌਕੇ ਤੇ ਆਏ ਆ ਜੀ।
ਇਹ ਚੱਕ ਧਾਰੀ।
ਇੱਕ ਹਸਨਦੀਨ ਆ, ਪੁੱਤਰ ਫਕੀਰ ਚੰਦ, ਵਾਸੀ ਚੱਕ ਧਾਰੀਵਾਲ, ਇਹਨਾਂ ਦੇ ਕੁੱਲ ਆ ਇੱਥੇ ਤੇ ਇਹਨਾਂ ਦੇ ਕੁੱਲਾਂ ਨੂੰ ਅਚਾਨਕ ਅੱਗ ਲੱਗ ਗਈ ਆ। ਜੋ ਨਹਿਰ ਵੱਲੋਂ ਆਈ ਆ ਅੱਗ ਝਾੜੀਆਂ ਵਾਲੇ ਪਾਸਿਓਂ ਤੋਂ, ਤੇ ਇਹਨਾਂ ਦੇ ਕੁੱਲ 'ਚ ਕਾਫੀ ਨੁਕਸਾਨ ਹੋ ਗਿਆ। ਬਾਕੀ ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ, ਉਹ ਬਚਾਅ ਹੋ ਗਿਆ ਤੇ ਕਾਫੀ ਦੂਜਾ ਨੁਕਸਾਨ ਹੈਗਾ ਵਾ। ਕੁੱਲ ਇਹਨਾਂ ਦੇ ਦੋਵੇਂ ਹੀ ਦੋ ਸੜ ਗਏ ਆ।
ਕੀ ਕਾਰ?
ਸਮਾਨ ਵਿੱਚ ਇਹਨਾਂ ਦਾ ਕਾਫੀ ਸੀਗਾ, ਕੋਈ ਗਹਿਣੇ ਗੱਟੇ ਵੀ ਦੱਸਣ ਡੇ ਆ, ਕੋਈ ਰਕਮ ਨਗਦੀ ਵੀ ਹੈਗੀ ਸੀ ਵਿੱਚ। ਬਾਕੀ ਇਹ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਵੇਖਦੇ ਵੀ ਕਿੰਨਾ ਨੁਕਸਾਨ ਹੈ ਟੋਟਲ।